ਹੁਣ ਕਿੱਧਰ ਗਈਆਂ ਵੇ ਲਾੜਿਆ ਤੇਰੀਆਂ ਨਾਨਕੀਆਂ, ਹੁਣ ਕਿੱਧਰ ਗਈਆਂ ਵੇ ਲਾੜਿਆ ਤੇਰੀਆਂ ਨਾਨਕੀਆਂ। ਅਸੀਂ ਹਾਜ਼ਰ ਨਾਜ਼ਰ ਖੜ੍ਹੀਆਂ ਨੀ ਲਾੜਿਆ ਤੇਰੀਆਂ ਨਾਨਕੀਆਂ, ਅਸੀਂ ਹਾਜ਼ਰ ਨਾਜ਼ਰ ਖੜ੍ਹੀਆਂ ਵੇ ਲਾੜਿਆ ਤੇਰੀਆਂ ਨਾਨਕੀਆਂ। ਖਾਧੀ ਸੀ ਪੰਜੀਰੀ, ਕੁੜੀ ਜੰਮੀ ਟੀਰੀ, ਹੁਣ ਟੀਰੀ ਖਿਡਾਉਂਦੀਆਂ ਵੇ ਲਾੜਿਆ ਤੇਰੀਆਂ ਨਾਨਕੀਆਂ, ਹੁਣ ਟੀਰੀ ਖਿਡਾਉਂਦੀਆਂ ਵੇ ਲਾੜਿਆ ਤੇਰੀਆਂ ਨਾਨਕੀਆਂ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਉਹ ਤਾਂ ਛੱਪੜਾਂ 'ਤੇ ਗਈਆਂ ਵੇ ਲਾੜਿਆ ਤੇਰੀਆਂ ਦਾਦਕੀਆਂ, ਹੁਣ ਕਿੱਧਰ ਗਈਆਂ ਵੇ ਲਾੜਿਆ ਤੇਰੀਆਂ ਦਾਦਕੀਆਂ। ਖਾਧੀ ਸੀ ਪਿੱਛ, ਜੰਮਿਆ ਸੀ ਰਿੱਛ, ਹੁਣ ਜੰਗਲਾਂ ਨੂੰ ਗਈਆਂ ਵੇ ਲਾੜਿਆ ਤੇਰੀਆਂ ਨਾਨਕੀਆਂ, ਹੁਣ ਜੰਗਲਾਂ ਨੂੰ ਗਈਆਂ ਵੇ ਲਾੜਿਆ ਤੇਰੀਆਂ ਨਾਨਕੀਆਂ, 12 ਤਾਲਕੀਆਂ। ਖਾਧੇ ਸੀ ਪਕੌੜੇ, ਜੰਮੇ ਸੀ ਜੌੜੇ, ਉਹ ਤਾਂ ਜੌੜੇ ਖਿਲਾਵਣ ਗਈਆਂ ਵੇ ਲਾੜਿਆ ਤੇਰੀਆਂ ਦਾਦਕੀਆਂ, ਉਹ ਤਾਂ ਜੌੜੇ ਖਿਲਾਵਣ ਗਈਆਂ ਵੇ ਲਾੜਿਆ ਤੇਰੀਆਂ ਦਾਦਕੀਆਂ। ਖਾਧੀਆਂ ਸੀ ਖੀਲਾਂ, ਜੰਮੀਆਂ ਸੀ ਇੱਲਾਂ, ਉਹ ਤਾਂ ਅੰਬਰੀਂ ਉੱਡਦੀਆਂ ਵੇ ਲਾੜਿਆ ਤੇਰੀਆਂ ਨਾਨਕੀਆਂ, ਉਹ ਤਾਂ ਅੰਬਰੀਂ ਉੱਡਦੀਆਂ ਵੇ ਲਾੜਿਆ ਤੇਰੀਆਂ ਨਾਨਕੀਆਂ, 12 ਤਾਲਕੀਆਂ।
ਖਾਧੇ ਸੀ ਅੰਗੂਰ, ਜੰਮੇ ਸੀ ਲੰਗੂਰ, ਉਹ ਤਾਂ ਪਹਾੜਾਂ ਤੇ ਗਈਆਂ ਵੇ ਲਾੜਿਆਂ ਤੇਰੀਆਂ ਦਾਦਕੀਆਂ। ਉਹ ਤਾਂ ਪਹਾੜਾਂ ਤੇ ਗਈਆਂ ਵੇ ਲਾੜਿਆਂ ਤੇਰੀਆਂ ਦਾਦਕੀਆਂ, 12 ਤਾਲਕੀਆਂ। ਖਾਧੀਆਂ ਸੀ ਰੋਟੀਆਂ, ਜੰਮੀਆਂ ਸੀ ਚੋਟੀਆਂ, ਉਹ ਤਾਂ ਚਾਰਨ ਗਈਆਂ ਵੇ ਲਾੜਿਆਂ ਤੇਰੀਆਂ ਨਾਨਕੀਆਂ। ਉਹ ਤਾਂ ਚਾਰਨ ਗਈਆਂ ਵੇ ਲਾੜਿਆਂ ਤੇਰੀਆਂ ਨਾਨਕੀਆਂ, 12 ਤਾਲਕੀਆਂ। ਖਾਧੇ ਸੀ ਕਹੀਏ, ਜੰਮੇ ਸੀ ਬਈਏ, ਉਹ ਤਾਂ ਬਿਹਾਰ ਨੂੰ ਗਈਆਂ ਵੇ ਲਾੜਿਆਂ ਤੇਰੀਆਂ ਦਾਦਕੀਆਂ। ਉਹ ਤਾਂ ਬਿਹਾਰ ਨੂੰ ਗਈਆਂ ਵੇ ਲਾੜਿਆਂ ਤੇਰੀਆਂ ਦਾਦਕੀਆਂ। ਸੁੱਤੀਆਂ ਸੀ ਉੱਠੀਆਂ, ਨ੍ਹਾਤੀਆਂ ਨਾ ਧੋਤੀਆਂ, ਸਿੱਧਾ ਪਾਰਲਰ ਨੂੰ ਗਈਆਂ ਵੇ ਲਾੜਿਆਂ ਤੇਰੀਆਂ ਨਾਨਕੀਆਂ। ਸਿੱਧਾ ਪਾਰਲਰ ਨੂੰ ਗਈਆਂ ਵੇ ਲਾੜਿਆਂ ਤੇਰੀਆਂ ਨਾਨਕੀਆਂ। ਖਾਧੇ ਸੀ ਮਾਂਹ, ਜੰਮੇ ਸੀ ਕਾਂ, ਉਹ ਤਾਂ ਕਾਂ ਕਾਂ ਕਰਦੀਆਂ ਵੇ ਲਾੜਿਆਂ ਤੇਰੀਆਂ ਦਾਦਕੀਆਂ। ਉਹ ਤਾਂ ਕਾਂ ਕਾਂ ਕਰਦੀਆਂ ਵੇ ਲਾੜਿਆਂ ਤੇਰੀਆਂ ਦਾਦਕੀਆਂ, 12 ਤਾਲਕੀਆਂ। ਖਾਧੀ ਸੀ ਗਾਜਰ, ਟੱਪ ਗਈਆਂ ਬਾਰਡਰ, ਉਹ ਤਾਂ ਮੋਦੀ ਨੇ ਰੱਖ ਲੀਆਂ ਵੇ ਲਾੜਿਆਂ ਤੇਰੀਆਂ ਨਾਨਕੀਆਂ। ਉਹ ਤਾਂ ਮੋਦੀ ਨੇ ਰੱਖ ਲੀਆਂ ਵੇ ਲਾੜਿਆਂ ਤੇਰੀਆਂ ਨਾਨਕੀਆਂ, 12 ਤਾਲਕੀਆਂ।